ਇਸ ਵੇਲੇ ਮੇਰੇ ਨਾਲ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਜੁੜੇ ਨੇ ਤੇ ਗੱਲਬਾਤ ਹੋਊਗੀ ਜਿਹੜਾ ਘਟਨਾਕ੍ਰਮ ਸ਼ੰਭੂ ਬਾਰਡਰ ਦੇ ਉੱਪਰ ਵਾਪਰਿਆ, ਜਿਸ ਤਰੀਕੇ ਦੇ ਨਾਲ ਰੋਕਾਂ ਖੜੀਆਂ ਕੀਤੀਆਂ ਗਈਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਗਏ, ਪ੍ਰਸ਼ਾਸਨ ਵੱਲੋਂ ਅੱਗੇ ਨਹੀਂ ਵਧਣ ਦਿੱਤੇ ਗਏ। ਇੱਕ ਸਥਿਤੀ ਸੀ ਜਿਹੜੀ ਉਹ ਤਣਾਅਪੂਰਨ ਵੀ ਰਹੀ, ਪਰ ਕਿਸਾਨ ਪੀਸਫੁਲ ਜਿਹੜੀ ਸਟਰਗਲ ਸੀ ਉਸ ਸਟਰਗਲ ਨੂੰ ਲਗਾਤਾਰ ਪੀਸਫੁਲ ਨੂੰ ਅੱਗੇ ਵਧਾਉਂਦੇ ਰਹੇ ਤੇ ਪ੍ਰਸ਼ਾਸਨ ਵੱਲੋਂ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਨੇ ਉਹਨਾਂ ਦੀ ਬੜੀ ਇੱਕ ਭਾਰੀ ਜਿਹੜੀ ਹੈਗੀ ਆ ਉਹ ਤਾਦਾਦ ਦੇ ਵਿੱਚ ਉੱਥੇ ਵਰਤੋਂ ਕੀਤੀ ਗਈ ਤੇ 45 ਤੋਂ 50 ਤਾਂ ਉਹ ਲੋਕ ਨੇ ਜਿਹੜੇ ਜ਼ਖਮੀ ਹੋਏ ਨੇ। ਮੇਰੀ ਅੱਖਾਂ ਦੇ ਸਾਹਮਣੇ ਉਹ ਲੋਕ ਜ਼ਖਮੀ ਹੋਏ ਨੇ 45 ਤੋਂ 50, ਤੇ ਗਿਣਤੀ ਹੋਰ ਵੱਧ ਕੇ ਵੀ ਹੋ ਸਕਦੀ ਹੈ। ਰਬੜ ਦੀਆਂ ਗੋਲੀਆਂ ਵੀ ਉੱਥੇ ਪ੍ਰਸ਼ਾਸਨ ਨੇ ਚਲਾਈਆਂ ਨੇ। ਤਾਂ ਇੱਕਦਮ ਜਿਹੜੀ ਸਥਿਤੀ ਹੈ ਉਹ ਸਥਿਤੀ ਕਾਫੀ ਮਤਲਬ ਕਿ ਇੱਕ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਉਹਨੂੰ ਕਿ ਡਰ ਵਾਲੀ ਵੀ ਸਥਿਤੀ ਸੀ ਉਹ, ਕਿ ਸਰਕਾਰ ਆਪਣੇ ਹੀ ਲੋਕਾਂ ਦੇ ਨਾਲ ਇਉਂ ਵੀ ਕਰ ਸਕਦੀ ਹੈ। ਸੋ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੇਰੇ ਨਾਲ ਨੇ। ਡਾਕਟਰ ਸਾਹਿਬ, ਤੁਸੀਂ ਵੀ ਸਾਰਾ ਘਟਨਾਕ੍ਰਮ ਅੱਜ ਦੇਖਿਆ, ਸੋ ਕੀ ਵਿਚਾਰ ਹੈ ਤੁਹਾਡੇ ਇਸ ਪੂਰੇ ਮਾਮਲੇ ਦੇ ਉੱਪਰ ਜੀ?
ਭੰਗੂ ਸਾਹਿਬ, ਪੀਸਫੁਲ ਅੰਦੋਲਨ ਕਰਨ ਦਾ ਦੇਸ਼ ਦੇ ਵਿੱਚ ਪੂਰਾ ਅਧਿਕਾਰ ਹੈ, ਬੋਲਣ ਦਾ, ਤੁਰਨ ਫਿਰਨ ਦਾ, ਪੀਸਫੁਲ ਅੰਦੋਲਨ ਕਰਨ ਦਾ, ਸ਼ਾਂਤਮਈ ਅੰਦੋਲਨ ਕਰਨ ਦਾ। ਇੱਥੇ ਕਿਸਾਨਾਂ ਦੇ ਤੁਰਨ ਫਿਰਨ ਦਾ ਅਧਿਕਾਰ ਖੋਹਿਆ ਗਿਆ, ਕਿਉਂਕਿ ਉਹਨਾਂ ਨੂੰ ਰਸਤਾ ਬੰਦ ਕਰਤਾ, ਉਹਨਾਂ ਦਾ ਰਸਤਾ ਤੁਸੀਂ ਬੰਦ ਨਹੀਂ ਕਰ ਸਕਦੇ ਏਦਾਂ। ਤੇ ਤੁਹਾਡਾ ਪੀਸਫੁਲ ਜਿਹੜਾ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਹੈ ਉਹ ਵੀ ਖੋਹਿਆ ਗਿਆ। ਪਰ ਉਹਦੇ ਵਿੱਚ ਜਿਹੜਾ ਸਰਕਾਰ ਨੇ ਆਪਦੀ ਤਾਕਤ ਦਿਖਾਉਣੀ ਸੀ, ਮੇਰੀ ਇਸ ਅੰਦੋਲਨ ਬਾਰੇ ਥੋੜ੍ਹੀ ਜਿਹੀ ਵੱਖਰੀ ਸਮਝ ਆ, ਸੱਚੀ ਗੱਲ ਤੁਹਾਨੂੰ ਦੱਸਾਂ। ਉਹ ਇਹ ਹੈ ਕਿਉਂਕਿ ਤਸ਼ੱਦਦ ਹੋਇਆ, ਮਾੜੀ ਗੱਲ ਹੈ, ਅਸੀਂ ਇਸ ਦੇ ਉੱਤੇ ਮਤਲਬ ਚਰਚਾ ਵੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਹੈ ਵੀ ਤੁਸੀਂ ਗੋਲੀਆਂ ਚਲਾਈ ਜਾਂਦੇ ਹੋ, ਤੁਸੀਂ ਪਾਣੀ ਦੀਆਂ ਬੁਛਾੜਾਂ ਛੱਡੀ ਜਾਂਦੇ ਹੋ ਤੇ ਤੁਸੀਂ ਉੱਥੇ ਟੀਅਰ ਗੈਸ ਛੱਡੀ ਜਾਂਦੇ ਹੋ, ਕਿਉਂਕਿ ਅਸੀਂ ਆਪ ਇਹ ਫੇਸ ਕਰੀਆਂ ਹੋਈਆਂ ਨੇ ਚੀਜ਼ਾਂ, ਅਸੀਂ ਆਪ ਇਹਨਾਂ ਦਾ ਦੋ ਚਾਰ ਹੋਏ ਹੋਏ ਹਾਂ, ਇੱਕ ਵਾਰੀ ਨਹੀਂ ਕਈ ਵਾਰੀ, ਕਿਉਂਕਿ ਅਸੀਂ ਅੰਦੋਲਨ ਕਰਦੇ ਰਹੇ ਹਾਂ ਜੀਵਨ 'ਚ। ਸੋ ਇਹ ਤਾਂ ਹੈਗੀ ਸੀ ਬਹੁਤ ਮਾੜੀ ਗੱਲ ਜਿੱਥੇ ਤੱਕ ਇਸ ਸਵਾਲ ਦਾ ਅਸੀਂ ਦੇਖੀਏ। ਪਰ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਦੋਹਾਂ ਧਿਰਾਂ ਨੇ ਆਪਦੀ ਤਾਕਤ ਦਿਖਾਉਣੀ ਸੀ, ਉਹਦਾ ਜਿਹੜਾ ਖਮਿਆਜਾ ਹੈ ਉਹ ਭਾਰਤ ਦੇਸ਼ ਦੇ ਲੋਕ ਭੁਗਤਣਗੇ। ਸਰਕਾਰ ਨੇ ਤਾਕਤ ਆਪਦੀ ਇਹ ਦਿਖਾਉਣੀ ਸੀ ਵੀ ਅਸੀਂ ਬੜੇ ਤਕੜੇ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ, ਜਿਹਨੂੰ ਆਪਾਂ ਕਹਾਂਗੇ ਵੀ ਇਹਨੂੰ ਇਹ ਵੀ ਕਿਹਾ ਜਾ ਸਕਦਾ ਬਰਬਰਤਾ ਦਾ ਨੰਗਾ ਨਾਚ। ਜੇ ਕਿਸਾਨ ਲੰਘ ਵੀ ਜਾਂਦੇ ਤਾਂ ਕੀ ਕਰ ਦੇਣਾ ਸੀ ਉਹਨਾਂ ਨੇ? ਜੇ ਤੁਸੀਂ ਇਹੋ ਜਿਹੀਆਂ ਲਾਠੀਆਂ ਲੂਠੀਆਂ, ਇਹੋ ਜਿਹੇ ਟੀਅਰ ਗੈਸ ਚਲਾਉਣੀ ਨੇ ਆਖਰਕਾਰ, ਤੇ ਫਿਰ ਜੇ ਕੋਈ ਉਹ ਸ਼ਰਾਰਤਬਾਜ਼ੀ ਕਰਨੀ ਉਦੋਂ ਚਲਾ ਲਿਓ ਨਾ, ਜੇ ਕੋਈ ਰਸਤਾ ਰੋਕਣਗੇ ਕੁਛ ਹੋਰ ਕਰਨਗੇ ਤਾਂ ਤੁਸੀਂ ਚਲਾ ਲਿਓ। ਤੁਸੀਂ ਪਹਿਲਾਂ ਹੀ ਕਿਉਂ, ਇਹਦਾ ਮਤਲਬ ਇਹ ਹੈ ਕਿ ਤੁਸੀਂ ਲੰਘਣ ਹੀ ਨਹੀਂ ਦੇਣਾ ਚਾਹੁੰਦੇ। ਇਹਦੇ 'ਚ ਦੋ ਗੱਲਾਂ ਕਰੀਆਂ ਜਾ ਸਕਦੀਆਂ, ਇੱਕ ਜਾਂ ਤਾਂ ਸਰਕਾਰ ਡਰੀ ਹੋਈ ਬਹੁਤ ਹੈ, ਜਾਂ ਸਰਕਾਰ ਆਪਦੀ ਤਾਕਤ ਦਿਖਾਉਣਾ ਚਾਹੁੰਦੀ ਹੈ ਕਿਸੇ ਹੋਰ ਨੂੰ, ਧੀਏ ਨੀ ਤੂੰ ਗੱਲ ਕਰ ਤੇ ਨੂੰਹੇ ਨੀ ਤੂੰ ਗੱਲ ਕਰ। ਇਹਨਾਂ ਕਿਸਾਨਾਂ ਨੇ ਕੁਛ ਨਹੀਂ ਕਰਨਾ ਸੀ ਉੱਥੇ, ਇਹ ਆਪਣੇ ਦੁੱਖੜਾ ਰੋਣ ਚੱਲੇ ਸੀ ਤੇ ਇਹਨਾਂ ਨੂੰ ਲੰਘਣ ਦੇਣਾ ਚਾਹੀਦਾ ਸੀ। ਇਹ ਜਿਹੜੇ ਕੱਲ੍ਹ ਹੀ ਆਪਾਂ ਦੇਖੇ ਸੀਗੇ, ਜਿੰਨੇ ਬੈਰੀਕੇਡ ਬੀੜੇ ਸੀ, ਜਿੰਨੇ ਕਿੱਲ ਲਗਾਏ ਸੀ, ਜਿੰਨੀਆਂ ਸੀਮੈਂਟ ਦੀਆਂ, ਬਲਕਿ ਸੀਮੈਂਟ ਦੀਆਂ ਨਹੀਂ, ਕੰਕਰੀਟ ਤੇ ਲੋਹੇ ਦੀਆਂ ਦੀਵਾਰਾਂ ਖੜੀਆਂ ਕਰੀਆਂ ਸੀ, ਜਿੰਨੀਆਂ ਖਾਈਆਂ ਪੁੱਟੀਆਂ ਸੀ, ਇਹ ਤਾਂ ਐਂ ਲੱਗਦਾ ਸੀ ਜਿਵੇਂ ਕੋਈ ਦੁਸ਼ਮਣ ਦੇਸ਼ ਦੇ ਨਾਲ ਲੜਾਈ ਹੋ ਰਹੀ ਹੈ ਤੇ ਖੰਦਕਾਂ ਤੇ ਮੋਰਚੇ ਬਣਾਏ ਜਾ ਰਹੇ ਨੇ। ਇਹ ਤੌਰ ਤਰੀਕਾ ਜਮਹੂਰੀਅਤ ਦਾ ਨਹੀਂ ਹੈ। ਔਰ ਜੇ ਇਹ ਕੁਝ ਕਰਨਾ ਪੈ ਰਿਹਾ ਤਾਂ ਸਮਝ ਲਓ ਵੀ ਸਰਕਾਰ ਜਿਹੜੀ ਹੈ ਉਹ ਜਮਹੂਰੀਅਤ ਨੂੰ ਚਲਾਉਣ ਦੇ ਫਿੱਟ ਨਹੀਂ ਰਹੀ, ਉਹ ਕਾਮਯਾਬ ਨਹੀਂ ਹੈ ਜਮਹੂਰੀ ਤਰੀਕੇ ਨਾਲ ਲੋਕਾਂ ਦਾ ਰੋਸ ਸੁਣਨ ਵਾਸਤੇ, ਉਹ ਰੋਸ ਸੁਣ ਕੇ ਉਹਦਾ ਹੱਲ ਕਰਨ ਵਾਸਤੇ ਜਾਂ ਉਹਨਾਂ ਨੂੰ ਆਪਦੀ ਗੱਲ ਮਨਾਉਣ ਵਾਸਤੇ ਉਹ ਸਫਲ ਨਹੀਂ ਹੈ। ਪਰ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ, ਕਿਉਂਕਿ ਐਤਕੀ ਤਿੰਨ ਵਜ਼ੀਰਾਂ ਨੇ ਪਹਿਲਾਂ ਵੀ ਗੱਲ ਕਰੀ, ਫਿਰ ਵੀ ਕੱਲ੍ਹ 5 ਘੰਟੇ ਗੱਲ ਕਰਦੇ ਰਹੇ, ਇਹ 'ਚ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਹੈ ਵੀ ਸਰਕਾਰ ਦੇ ਮਨਸ਼ੇ ਇਹ ਨੇ ਪੂਰੇ ਭਾਰਤ ਨੂੰ ਇਹ ਦਰਸਾਉਣ ਦੇ, ਕਿਉਂਕਿ ਇੱਥੇ ਨਿਹੰਗਾਂ ਸਿੰਘਾਂ ਦਾ ਵੀ ਬੜੇ ਜੱਥੇ ਸੀਗੇ। ਇੱਥੇ ਜਿਹੜੇ ਉਹ ਬੰਦੇ ਜਿਨ੍ਹਾਂ ਨੇ ਪਹਿਲਾਂ 26 ਜਨਵਰੀ ਦਾ ਕਰਿਆ ਸੀਗਾ ਪਿਛਲੇ ਕਿਸਾਨ ਅੰਦੋਲਨ 'ਚ, ਉਹ ਸਾਰੇ ਬਹੁਤੇ ਉਹੀ ਸੀਗੇ। ਤੇ ਉਹਦੇ ਵਿੱਚੋਂ ਸਰਕਾਰ ਇਹ ਦਿਖਾਉਣਾ ਚਾਹੁੰਦੀ ਸੀ ਕਿਤੇ ਨਾ ਕਿਤੇ ਲੈਵਲ ਤੇ, ਜਿਵੇਂ 26 ਜਨਵਰੀ ਨੂੰ ਦਿਖਾਇਆ ਸੀ, ਜਿਵੇਂ ਇੱਥੇ ਜਿਹੜਾ ਆਪਣਾ ਸੀ ਅੰਮ੍ਰਿਤਪਾਲ ਨੂੰ ਅਰੈਸਟ ਕਰਨ ਵੇਲੇ ਵੀ 30 ਕੰਪਨੀਆਂ ਲਿਆਂਦੀਆਂ, 30 ਕੰਪਨੀਆਂ ਤਾਂ ਲੋੜ ਨਹੀਂ ਸੀ। ਸੋ ਸਰਕਾਰ ਅੱਜ ਕੱਲ੍ਹ ਨਾ ਕਿਤੇ ਨਾ ਕਿਤੇ ਬਹੁਤੇ ਜ਼ਿਆਦਾ ਆਪਦੀ ਤਾਕਤ ਦਿਖਾ ਕੇ ਵੀ ਅਸੀਂ ਤਾਂ ਬੜੇ ਤਾਕਤਵਰ ਹਾਂ, ਤੇ ਇਹੋ ਜਿਹੀ ਤਾਕਤ ਦਿਖਾਉਣ ਦਾ ਉਹਦਾ ਮਕਸਦ ਜਿਹੜਾ ਹੈ ਉਹ ਇੱਕ ਪਾਸੇ ਸਿਆਸੀ ਹੈ ਤੇ ਦੂਜੇ ਪਾਸੇ ਮਨੁੱਖੀ ਹੱਕਾਂ ਦਾ ਘਾਣ ਹੈ। ਹੁਣ ਉਹ ਸਿਆਸਤ ਵਾਸਤੇ, ਆਪਦੀ ਤੰਗ ਨਜ਼ਰੀ ਵਾਸਤੇ, ਸੰਵਿਧਾਨ ਨੂੰ ਤੋੜਨ ਵਾਸਤੇ, ਸੰਵਿਧਾਨ ਦੇ ਹੱਕ ਖੋਹਣ ਵਾਸਤੇ ਉਹ ਬਰਬਰਤਾ ਦਾ ਨੰਗਾ ਨਾਚ ਕਰਨ ਨੂੰ ਵੀ ਤਿਆਰ ਹੈ, ਉਹ ਇਹ ਦੱਸਣਾ ਚਾਹੁੰਦੀ ਹੈ। ਪਰ ਉਹਦੇ 'ਚ ਕਿਸਾਨਾਂ ਨੂੰ ਪਤਾ ਸੀ, ਕਿਸਾਨ ਕਹਿੰਦੇ ਸੀ ਅਸੀਂ ਚੱਕ ਦੇਣੇ ਨੇ ਇਹ ਬੈਰੀਕੇਡ ਵਗੈਰਾ। ਇੱਕ ਗੱਲ ਤਾਂ ਸਾਨੂੰ ਸਾਰਿਆਂ ਨੂੰ ਸਮਝ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ ਜੇ ਸਰਕਾਰ ਲਾਠੀ ਗੋਲੀ ਤੇ ਉਤਰ ਆਵੇ ਤੇ ਜੇ ਆਪਾਂ ਆਖੀਏ ਵੀ ਉਹ ਲਾਠੀ ਗੋਲੀ ਤੋਂ ਡਰ ਜੇਗੀ ਸਰਕਾਰ, ਸਰਕਾਰ ਨਹੀਂ ਡਰਦੀ ਹੁੰਦੀ, ਸਰਕਾਰ ਕੋਲ ਤਾਕਤ ਤਾਂ ਬਹੁਤ ਹੁੰਦੀ ਹੈ, ਇਹ ਤਾਂ ਮੰਨਣਾ ਹੀ ਪਊਗਾ। ਪਰ ਜਦ ਸਰਕਾਰ ਇੱਕ ਲੈਵਲ ਤੇ ਘਾਣ ਕਰਦੀ ਹੈ, ਉਸ ਤੋਂ ਬਾਅਦ ਉਹਨੂੰ ਮੁੜਨਾ ਪੈਂਦਾ। ਕਿਉਂਕਿ ਮੈਂ ਜਿਹੜਾ ਪੰਜਾ ਸਾਹਿਬ ਦਾ ਮੋਰਚਾ ਸੀ, ਜਦ ਮੈਂ ਉਹਦਾ ਇਤਿਹਾਸ ਪੜ੍ਹਦਾ, ਉਹ ਤਾਂ ਗੱਡੀ ਸ਼ੂਕਦੀ ਆ ਰਹੀ ਸੀ। ਉਹ ਕਹਿੰਦੇ ਅਸੀਂ ਤਾਂ ਰੋਟੀ ਖਿਲਾਉਣੀ ਹੈ, ਸ਼ਾਂਤਮਈ ਸਟਰਗਲ ਹੈ, ਲੰਗਰ ਛਕਾਉਣਾ ਹੈ, ਜਿਹੜੇ ਸਿੰਘ ਜਾ ਰਹੇ ਨੇ। ਗੱਡੀ ਅੱਗੇ ਪੈ ਗਏ, 2 ਸਿੰਘ ਸ਼ਹੀਦ ਹੋਏ, ਕਾਫੀ ਸਾਰੇ ਫੱਟੜ ਹੋਏ, ਗੱਡੀ ਰੁਕੀ, ਲੰਗਰ ਛਕਾਇਆ ਗਿਆ। ਸੋ ਜੈਤੋ ਦਾ ਮੋਰਚਾ ਸੀ, ਰੋਜ਼ ਗੋਲੀ ਚੱਲਦੀ ਸੀ, ਟਾਂਗਾਂ ਪੈਂਦੀਆਂ ਸੀ, ਇੰਨੀ ਜ਼ਿਆਦਾ ਕੁੱਟ ਪੈਂਦੀ ਸੀ ਕਿ ਅੰਗਰੇਜ਼ ਨੇ ਕਿਹਾ, ਕਹਿੰਦਾ ਮੈਂ ਤਾਂ ਇਸ ਗੱਲ ਤੇ ਹੈਰਾਨ ਹਾਂ ਵੀ ਜਿੰਨਾ ਉਹਨਾਂ ਨੂੰ ਬਰਬਰਤਾ ਨਾਲ ਕੁੱਟਿਆ ਜਾ ਰਿਹਾ, ਇਹ ਅੰਗਰੇਜ਼ ਨੇ ਲਿਖਿਆ।
ਵੀ ਉਹ ਫੇਰ ਸ਼ਾਂਤਮਈ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਹੀ ਕਰੀ ਜਾ ਰਹੇ ਨੇ, ਇੰਨੇ ਸਿਰੜੀ। ਸੋ ਪੰਜਾਬੀਆਂ ਦੀ, ਸਿੱਖਾਂ ਦਾ ਇਹ ਸਿਰੜ ਦੀ ਤਾਂ ਕੋਈ ਘਾਟ ਹੈ ਹੀ ਨਹੀਂ। ਪਰ ਇੱਕ ਗੱਲ ਤਾਂ ਸਾਨੂੰ ਪਤਾ ਹੀ ਹੈ ਵੀ ਸਰਕਾਰਾਂ ਆਪਦਾ ਜ਼ੋਰ ਲਾਉਂਦੀਆਂ ਨੇ। ਹੁਣ ਇੱਥੇ ਜਿਹੜੀ ਸਾਡੀ ਥੋੜ੍ਹਾ ਜਿਹਾ ਇੱਕ ਹੈਗਾ, ਮੈਂ ਇਹ ਜ਼ਰੂਰ ਕਹਾਂਗਾ, ਜਿਹੜੀਆਂ ਬਾਕੀ ਜਥੇਬੰਦੀਆਂ ਨੇ, ਉਗਰਾਹਾਂ ਗਰੁੱਪ ਨੇ ਕਿਹਾ ਵੀ ਇਹ ਮਾੜਾ ਕਰਿਆ ਜਿਹੜੇ ਬੈਰੀਕੇਡ ਲਾਏ ਨੇ ਕੱਲ੍ਹ, ਉਹਨਾਂ ਦਾ ਇਹ ਬਿਆਨ ਸੀ। ਪਰ ਅੱਜ ਮੈਂ ਕੁਛ ਉਹਨਾਂ ਦੇ ਬਿਆਨ ਸੁਣ ਰਿਹਾ ਸੀ, ਕਿਸਾਨ ਜਥੇਬੰਦੀਆਂ ਇੱਕ ਤਾਂ ਆਪਦੀ ਮੰਗ ਤੇ ਸਪਸ਼ਟ ਨਹੀਂ ਹੈਗੀਆਂ, ਫਰੈਂਕਲੀ ਸਪਸ਼ਟ ਕਹਿਣ ਦੇ ਵਿੱਚ ਮੈਨੂੰ ਕੋਈ ਝਿਜਕ ਨਹੀਂ ਹੈ। ਜਿਵੇਂ ਜਦ ਕਿਸੇ ਨੇ ਉਹਨਾਂ ਨੂੰ ਸਵਾਲ ਕਰਿਆ ਵੀ ਫਿਰ MSP ਦਾ ਤੁਸੀਂ ਕਿਵੇਂ ਸਮਝਦੇ ਹੋ ਵੀ ਇਹ ਨਹੀਂ, ਉਹ ਫਿਰ MSP ਆਏ ਹੈ, ਉਹ PDS, ਉਹ ਮਤਲਬ PDS MSP ਉਹ ਸਰਕਾਰ ਦੇ ਬੁੱਧੀਜੀਵੀ ਆਪੇ ਰਸਤਾ ਲੱਭਣ, ਫਿਰ ਨਹੀਂ ਨਹੀਂ ਅਸੀਂ ਵੀ ਸਿਆਣੇ ਆ, ਅਸੀਂ ਵੀ ਰਸਤਾ ਲੱਭ ਕੇ ਦੇਤਾ। ਮੈਨੂੰ ਐਂ ਲੱਗਦਾ ਉਹਦੇ ਚੋਂ ਜਿਹੜੇ ਸਭ ਤੋਂ ਸਿਆਣੇ ਗਰੁੱਪ ਕਹਾਉਂਦੇ ਨੇ ਉਹਨਾਂ ਨੂੰ ਵੀ ਕੋਈ ਬਹੁਤਾ ਜ਼ਿਆਦਾ ਸਪਸ਼ਟਤਾ ਨਹੀਂ ਆਪਦੇ ਮਾਮਲੇ ਤੇ ਵੀ ਜਿਹੜੀ ਘੱਟੋ ਘੱਟ ਸਮਰਥਨ ਮੁੱਲ ਦੀ ਸਾਡੀ ਮੰਗ ਆ ਉਹ ਕਿਹੋ ਜਿਹੀ ਹੈ। ਇੱਕ ਤਾਂ ਸਾਨੂੰ ਇਹ ਪਾਸਾ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਹੈ। ਇਹ ਧਿਆਨ 'ਚ ਰੱਖਦੇ ਹੋਏ ਵੀ ਜਿਹੜੇ ਪਰ ਇਹ ਸਮਝਦੇ ਨੇ ਵੀ ਆਪਾਂ ਸਰਕਾਰ ਨਾਲ ਟਕਰਾਅ 'ਚ ਪੈ ਕੇ, ਠੀਕ ਹੈ, ਇੰਨੇ ਬੰਦਿਆਂ ਦੇ ਤੁਸੀਂ ਸੱਟਾਂ ਮਰਵਾਤੀਆਂ, ਉਦੋਂ ਜਦ ਲਾਲ ਕਿਲ੍ਹੇ ਗਏ ਸੀ ਉਦੋਂ ਵੀ ਬਥੇਰੇ ਕੇਸ ਬਣੇ ਸੀ, ਪਰ ਮੁੜ ਕੇ ਜਿਨ੍ਹਾਂ ਨੇ ਕੇਸ ਬਣਵਾਏ ਸੀ ਉਹਨਾਂ ਨੇ ਉਹਨਾਂ ਦਾ ਹੱਲ ਨਹੀਂ ਕਰਿਆ। ਦੂਜੀ ਗੱਲ, ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, MSP ਦੀ ਮੰਗ ਕਾਮਨ ਹੈ, ਜੇ ਫਰਜ਼ ਕਰੋ ਮੰਨ ਲੈਂਦੇ ਸੀ, ਜਿਹੜੀ ਕਿ ਮੰਨਣੀ ਹੋਈ ਨਹੀਂ। ਬਿਜਲੀ ਬਿੱਲ ਦੀ ਕਾਮਨ ਹੈ, ਉਹ ਮੰਨਣੀ ਹੋਈ ਨਹੀਂ। ਜਿਹੜੀ NGT ਵਾਲੀ ਆ ਉਹ ਨਹੀਂ ਮੰਨਣੀ, ਕਰਜ਼ਾ ਮਾਫੀ ਦੀ ਨਹੀਂ ਮੰਨਣੀ। ਲਖੀਮਪੁਰ ਖੀਰੀ 'ਚ ਇਹ ਫੈਸਲਾ ਕਰਨ ਦੇ ਇਹਨਾਂ ਦਾ ਅਧਿਕਾਰ ਹੀ ਨਹੀਂ ਹੈ, ਕਿਉਂਕਿ ਉਹ ਤਾਂ ਅਧਿਕਾਰ ਹੀ ਵੱਡੇ ਮੋਰਚੇ ਦਾ। ਇਸੇ ਤਰ੍ਹਾਂ ਹੀ ਜੇ ਕਹਿੰਦੇ ਨੇ ਵੱਧ ਤੋਂ ਵੱਧ ਇਹਨਾਂ ਦੀ ਗਲਤੀ ਕੀ ਸੀ ਵੀ ਮੁਆਵਜ਼ੇ ਦਿਓ ਜੀ, ਜਿਹੜੇ ਕਿਸਾਨ ਸ਼ਹੀਦ ਹੋ ਗਏ 700, ਉਹਨਾਂ ਦੇ ਪਰਿਵਾਰਾਂ ਨੂੰ ਰੀਹੈਬਿਲਿਟੇਟ ਕਰੋ। ਮੈਨੂੰ ਲੱਗਦਾ ਸਰਕਾਰ ਨੇ ਉਹਦੇ ਉੱਤੇ ਵੀ ਕੋਈ ਨਹੀਂ ਬਚਿਆ, ਜੋ ਉਹਦੇ ਉੱਤੇ ਬੜੇ ਹਮਦਰਦੀ ਨਾਲ ਵਿਚਾਰ ਕਰਕੇ ਸਰਕਾਰ ਇਹ ਕਹਿ ਦਿੰਦੀ ਵੀ ਠੀਕ ਹੈ, ਜਿੰਨੇ ਕੇਸ ਨੇ ਅਸੀਂ ਵਾਪਸ ਲੈਂਦੇ ਹਾਂ ਔਰ ਜਿੰਨੀ ਰੀਹੈਬਿਲਿਟੇਸ਼ਨ ਦਾ ਹਿੱਸਾ ਬਾਕੀ ਰਹਿੰਦਾ ਹੈ ਉਹਨੂੰ ਅਸੀਂ ਹੁਣੀ ਲਾਗੂ ਕਰਦੇ ਹਾਂ। MSP ਵਾਸਤੇ ਕਮੇਟੀ ਬਣਾਈ ਹੈ ਤੇ ਤੁਹਾਡੀਆਂ ਉਹਦੇ ਉੱਤੇ ਸਰਕਾਰ ਨੇ ਮੈਨੂੰ ਲੱਗਦਾ ਗੱਲਾਂ ਥੁੱਕੀ ਬੜੇ ਪਕਾਉਣ ਦੀ ਗੱਲ ਕਰੀ ਹੈ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੇ ਵੀ ਉੱਥੇ ਉਹ ਗਏ ਸੀ, ਉਹ ਪਹਿਲਾਂ ਵੀ ਕਿਸਾਨ ਅੰਦੋਲਨ 'ਚ ਇੱਕ ਮਹਿਸੂਸ ਇਹ ਕਰਾ ਰਹੇ ਨੇ ਵੀ ਪਤਾ ਨਹੀਂ ਸਾਡੀ ਸਰਕਾਰ ਦੇ ਨਾਲ ਟੱਕਰ ਲੈਣ ਦੀ ਬੜੀ ਵੱਡੀ ਤਾਕਤ ਹੈ। ਟੱਕਰ ਲੈਣ ਦੀ ਤਾਕਤ ਤੋੜ ਭੰਨ ਦੀ ਨਹੀਂ ਹੁੰਦੀ। ਇਹ ਗੱਲ ਚੰਗੀ ਹੈ ਕਿ ਇਹਨਾਂ ਨੇ ਕੋਈ ਤੋੜ ਭੰਨ ਨਹੀਂ ਕਰੀ। ਜਿਹੜੇ ਕਿਸਾਨ ਗਏ ਨੇ, ਹੁਣ ਜੇ ਰਸਤੇ ਤੁਹਾਡੇ ਰੋਕ ਪਈ ਆ, ਆਪਾਂ ਊਂ ਵੀ ਤੁਰੇ ਜਾਂਦੇ, ਜੇ ਪੱਥਰ ਪਿਆ ਹੋਇਆ ਰਸਤੇ 'ਚ ਆਪਾਂ ਪਰਾਂ ਹੀ ਕਰਦੇ ਹਾਂ।
ਜੇ ਕੋਈ ਖਾਲੀ ਆ ਜੇ, ਆਪਣੀ ਕੋਈ ਗੱਡੀ ਫਸ ਜੇ ਉਹਦੇ 'ਚ, ਆਪਾਂ ਕੋਈ ਪੱਥਰ ਲਾ ਕੇ, ਕੋਈ ਮਿੱਟੀ ਪਾ ਕੇ ਉਹ 'ਚੋਂ ਕੱਢਦੇ ਹੀ ਹਾਂ।
ਜੀ
ਉਹ ਕੋਈ ਆਪਾਂ ਭੰਗ ਥੋੜ੍ਹਾ ਕਰ ਰਹੇ ਹੁੰਦੇ ਹਾਂ ਕਿਸੇ ਦਾ।
ਬਿਲਕੁਲ
ਹੋ ਸਕਦਾ ਕਿਸੇ ਕਿਸਾਨ ਦਾ ਖਾਲ ਵੀ ਹੋਵੇ, ਆਪਾਂ ਉਹਦਾ ਖਾਲ ਥੋੜ੍ਹਾ ਖਰਾਬ ਕਰਨਾ ਚਾਹੁੰਦੇ ਹਾਂ, ਆਪਾਂ ਤਾਂ ਰਸਤਾ ਬਣਾ ਰਹੇ ਹਾਂ। ਸੋ ਇਸ ਕਰਕੇ ਜਿਹੜੇ ਕਿਸਾਨ ਇੱਥੋਂ ਗਏ ਨੇ, ਉਹਨਾਂ ਦਾ ਜੇ ਤੁਸੀਂ ਇਸ ਤਰੀਕੇ ਨਾਲ ਰਸਤਾ ਰੋਕੋਗੇ ਤਾਂ ਉਹ ਫਿਰ ਤੁਸੀਂ ਆਪ ਹੀ ਹਿੰਸਾ ਨੂੰ ਸੱਦਾ ਦੇ ਰਹੇ ਹੋ। ਹਾਲਾਂਕਿ ਉਹ ਹਿੰਸਕ ਹੋਏ ਨਹੀਂ, ਤੁਸੀਂ ਟੀਅਰ ਗੈਸ ਛੱਡ ਰਹੇ ਹੋ, ਤੁਸੀਂ ਉੱਥੇ ਏਡੀਆਂ ਏਡੀਆਂ ਪੈਰਾਮਿਲਟਰੀ ਫੋਰਸ ਬਣਾ ਕੇ ਰੱਖਦੇ ਹੋ। ਇਹ ਬਹੁਤ ਵੱਡੀ ਜ਼ਿਆਦਤੀ ਸੀ। ਇਹਦੇ ਨਾਲ ਦੇਸ਼ 'ਚ ਵਕਤੀ ਤੌਰ ਤੇ ਸਰਕਾਰ ਬੇਸ਼ੱਕ ਆਪਣੀ ਤਾਕਤ ਦਿਖਾਵੇ, ਜਿਹੜੀ ਰਾਜਨੀਤੀ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਸ਼ੌਕੀਨ ਹੋਵੇ, ਜਿਹੜੀ ਰਾਜਨੀਤੀ ਲੋਕਾਂ ਦੇ ਜਮਹੂਰੀ ਹੱਕਾਂ ਦਾ ਕਤਲ ਕਰਕੇ ਰਾਜ ਕਰਨ ਦੀ ਨੀਤੀ ਹੋਵੇ, ਜਿਹੜੀ ਨੀਤੀ ਲੋਕਾਂ ਦੇ ਜਿਹੜੇ ਬੋਲਣ ਦਾ ਅਧਿਕਾਰ ਹੈ ਉਹਦੀ ਪਾਬੰਦੀ ਲਾ ਕੇ ਰਾਜ ਕਰਨ ਦੀ ਹੋਵੇ, ਤੇ ਸਮਝ ਲਓ ਵੀ ਉਹ ਰਾਜ ਹੈ ਜਿਹੜਾ ਉਹ ਲੋਕ ਪੱਖੀ ਹੈ ਨਹੀਂ, ਉਹਦੇ 'ਚ ਕਿਤੇ ਨਾ ਕਿਤੇ ਵੱਡੀ ਕਮਜ਼ੋਰੀ ਹੈ। ਥੋੜ੍ਹੀ ਵਕਤੀ ਤੌਰ ਤੇ ਉਹ ਕੁਛ ਹੋ ਸਕਦੇ ਨੇ। ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜਾ ਕੁਛ ਇਹਨਾਂ ਨੇ ਕਰਿਆ ਹੈ, ਉਹ ਪੂਰਾ ਜਿਹੜਾ ਜਮਹੂਰੀ ਸੰਸਾਰ ਹੈ ਉਹ ਉਸ ਨੂੰ ਨਿੰਦਿਆ ਕਰ ਰਿਹਾ ਹੈ, ਸਾਹਮਣੇ ਕਰੇ, ਬਾਬਰ ਕੇ ਕਰੇ, ਨਾ ਕਰੇ। ਜਿਹੜਾ ਦੇਸ਼ ਦਾ ਗ੍ਰਾਫ ਹੈ ਜਿਹੜਾ ਪਹਿਲਾਂ ਹੀ ਥੱਲੇ ਗਿਆ ਹੋਇਆ, ਮਨੁੱਖੀ ਅਧਿਕਾਰਾਂ ਦੇ ਮਾਮਲੇ 'ਚ ਅਸੀਂ ਬਹੁਤ ਥੱਲੇ ਹਾਂ, ਬੋਲਣ ਦੀ ਆਜ਼ਾਦੀ 'ਚ, ਮੀਡੀਆ ਦੀ ਆਜ਼ਾਦੀ 'ਚ ਅਸੀਂ ਬਹੁਤ ਥੱਲੇ ਹਾਂ। ਰਿਪੋਰਟਰਸ ਵਿਦਆਊਟ ਬਾਰਡਰਸ ਨੇ ਪੂਰੀ ਡਿਟੇਲ 'ਚ ਰਿਪੋਰਟ ਦਿੱਤੀ ਹੋਈ ਹੈ ਵਿਸਤਾਰ ਨਾਲ। ਅਸੀਂ ਭੁੱਖਮਰੀ ਦੇ ਮਾਮਲੇ 'ਚ ਵੀ ਬਹੁਤ ਥੱਲੇ ਹਾਂ, ਸਾਡੇ ਤਾਂ ਬਹੁਤ ਜ਼ਿਆਦਾ ਅਨੀਮੀਆ ਹੈ। ਇੰਨਾ ਅਨਾਜ ਕਿਸਾਨ ਪੈਦਾ ਕਰਦਾ ਹੈ ਤੇ ਭੁੱਖਮਰੀ ਫਿਰ ਵੀ, ਇਹਦਾ ਮਤਲਬ ਸਾਡੀ ਅਨਾਜ ਦੀ ਪਾਲਿਸੀ ਦੇ ਉੱਤੇ ਵੀ ਕੋਈ ਝਗੜਾ ਹੈ, ਗੜਬੜ ਹੈ ਵੱਡੀ।
ਬਿਲਕੁਲ।
ਸੋ ਜਿਹੜੀ ਸਰਕਾਰ ਤੁਹਾਨੂੰ ਰੋਟੀ ਨਹੀਂ ਦੇ ਸਕਦੀ, ਜਿਹੜੀ ਸਰਕਾਰ ਰੁਜ਼ਗਾਰ ਦੇ ਵਾਸਤੇ ਸੁੱਕੀ ਵੇਲੇ ਪਕਾਉਂਦੀ ਹੈ, ਜਿਹੜੀ ਸਰਕਾਰ ਤੁਹਾਡੇ ਸ਼ਾਂਤਮਈ ਰੋਸ ਨੂੰ, ਮੈਂ ਕਹਿੰਦਾ ਜੇ ਕਿਸਾਨ ਇੱਟਾਂ ਵੱਟੇ ਮਾਰਤੇ ਤਾਂ ਚਲੋ ਤੁਸੀਂ ਤਾਂ ਪਹਿਲਾਂ ਹੀ ਦਿਖਾਤਾ ਵੀ ਤੁਸੀਂ ਲੰਘ ਕੇ ਦਿਖਾਓ ਇੱਥੋਂ। ਦੇਖੋ ਇੱਕ ਹੈ, ਕਹਿੰਦੇ ਜਬੈ ਜਬ ਮਾਨ ਲੱਗੇ ਤਵੇ ਤਬ ਰੋਸ ਜਾਗੈ। ਜੇ ਤੁਸੀਂ ਚੁਣੌਤੀ ਦਿਓਗੇ ਸਾਡੇ ਜਵਾਨਾਂ ਨੂੰ, ਉਹ ਕਿਤੋਂ ਦੇ ਵੀ ਹੋਣ, ਉਹ ਕਹਿੰਦੇ ਚੰਗਾ ਦੇ ਲਓ, ਦੇਖੀ ਜਾਊਗੀ, ਤਾਂ ਸਿਰ ਲੱਥ ਹੁੰਦੇ ਨੇ, ਤੁਸੀਂ ਗੋਲੀਆਂ ਮਾਰ ਦੋਗੇ, ਇਹਨਾਂ ਕਿਹੜਾ ਮਰਦੇ ਨਹੀਂ ਲੋਕ, ਬਥੇਰੇ ਐਜੀਟੇਸ਼ਨਾਂ 'ਚ ਸ਼ਹੀਦ ਹੁੰਦੇ ਨੇ। ਸੋ ਪਹਿਲਾਂ ਤੁਸੀਂ ਲਖੀਮਪੁਰ ਵਿੱਚ ਖੀਰੀ 'ਚ ਵੀ ਤਾਂ ਸ਼ਹੀਦ ਕਰੇ ਨੇ। ਸੋ ਇਹ ਜਿਹੜਾ ਅੱਜ ਹੋਇਆ, ਇਹ ਮਾੜੀ ਗੱਲ ਹੋਈ ਹੈ, ਮਾੜੀ ਨਹੀਂ, ਇਹ ਅਤੀ ਘਿਨਾਉਣੀ ਗੱਲ ਹੈ ਸਰਕਾਰ ਵਾਸਤੇ।
ਜੀ।
ਦੂਜਾ, ਸਰਕਾਰ ਨੇ ਬਿਲਕੁਲ ਕਤਲ ਕਰਿਆ ਜਮਹੂਰੀਅਤ ਦਾ।
ਜੀ।
ਤੀਜਾ ਇਹਦੇ ਚੋਂ ਸਾਨੂੰ ਸਿੱਖਿਆ ਲੈਣੀ ਪਏਗੀ। ਸਿੱਖਿਆ ਸਾਨੂੰ ਇਹ ਲੈਣੀ ਪਏਗੀ ਵੀ ਸਰਕਾਰ ਇੰਨੀ ਜਾਬਰ ਹੋ ਗਈ ਹੈ ਕਿ ਉਹ ਤੁਹਾਡੀਆਂ ਜੈਨੂਅਨ ਜਾਂ ਜਿਹੜੀਆਂ ਐਨ ਹੱਕੀ ਮੰਗਾਂ ਨੇ ਉਹਨਾਂ ਉੱਤੇ ਵੀ ਪੈਰ ਧਰਨ ਨੂੰ ਤਿਆਰ ਨਹੀਂ ਹੈ, ਉਹਨਾਂ ਉੱਤੇ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈ।
ਜੀ ਜੀ
ਤੇ ਜੇ ਉਹਨਾਂ ਨੂੰ ਗੱਲ ਮਨਾਉਣੀ ਹੈ ਤਾਂ ਤੁਹਾਨੂੰ ਵੱਡੀ ਤਿਆਰੀ ਕਰਨੀ ਪਏਗੀ, ਕੱਚੀ ਪਿੱਲੀ ਤਿਆਰੀ ਨਾਲ ਨਹੀਂ ਤੁਸੀਂ ਜਾ ਸਕਦੇ। ਹਾਲਾਂਕਿ ਕਿਸਾਨਾਂ ਦਾ ਇੰਨਾ ਕੁ ਜੋਸ਼ ਸੀਗਾ ਵੀ ਇੰਨੀਆਂ ਟਰਾਲੀਆਂ ਉਹਨਾਂ ਨੇ ਬੀੜੀਆਂ ਹੋਈਆਂ ਸੀ, ਸਾਰਾ ਸਮਾਨ ਰੱਖਿਆ ਹੋਇਆ ਸੀ ਉਹੀ ਜੋ ਪੁਰਾਣਾ, ਕਿਉਂਕਿ ਇੱਕ ਤਜਰਬਾ ਇਹਨਾਂ ਦਾ 380 ਦਿਨ ਦੇ ਸਟਰਗਲ ਦਾ, ਉਹਦੇ 100 ਗੱਲਾਂ ਹੋਣ। ਤੇ ਅੱਜ ਵਾਲੀ ਜਿਹੜੀ ਘਟਨਾ ਹੈ, ਬਾਕੀ ਗੱਲਾਂ ਛੱਡ ਕੇ ਅਜੇ ਇਹਦੇ ਅਸਲੀ ਨਤੀਜੇ ਸਾਹਮਣੇ ਆਉਣਗੇ, ਇਹ ਤੁਹਾਨੂੰ ਮੈਂ ਹੁਣ ਵੀ ਕਹਿੰਦਾ। ਮੈਨੂੰ ਉਮੀਦ ਇਹ ਸੀ ਜਿਹੜੀ ਕੋਈ ਪੂਰੀ ਨਹੀਂ ਹੋਈ। ਕੱਲ ਜਿਹੜੀ ਇਹਨਾਂ ਦੀ ਮੀਟਿੰਗ ਸੀਗੀ ਉਹਦਾ ਮੈਨੂੰ ਪੱਕੀ ਉਮੀਦ ਸੀ ਵੀ ਇਹ ਸਫਲ ਨਹੀਂ ਹੋਣੀ, ਕੁਝ ਨਹੀਂ ਹੋਣਾ ਅੱਜ, ਉਹ ਨਹੀਂ ਹੋਇਆ ਸੀ। ਅੱਜ ਦੀ ਮੈਨੂੰ ਇੱਕ ਹੋਰ ਉਮੀਦ ਸੀ, ਜਿਹੜਾ ਕਿਉਂਕਿ ਮੈਂ ਸਰਕਾਰ 'ਚ ਕੰਮ ਕਰਕੇ ਮੇਰੇ ਉਹੇ ਜਿਹੇ ਤਜਰਬੇ ਨੇ ਵੀ ਤੁਸੀਂ ਸਰਕਾਰ ਜਿਹੜੀ ਹੁੰਦੀ ਹੈ ਨਾ, ਉਹ ਬਾਰ-ਬਾਰ ਸੋਚਦੀ ਹੈ ਵੀ ਆਪਾਂ ਨਾ ਕਰੀਏ। ਜਿਹੜਾ ਐਜੀਟੇਟਰ ਹੈ ਉਹ ਘੱਟ ਸੋਚਦਾ ਕਈ ਵਾਰੀ, ਕਿਉਂਕਿ ਉਹਦੇ 'ਚ ਉਹਦਾ ਦੁੱਖ ਹੁੰਦਾ, ਉਹ ਦੁੱਖੜਾ ਰੋਣ ਵੇਲੇ ਕਈ ਵਾਰ ਜ਼ਿਆਦਾ ਉੱਚੀ ਰੋਂਦਾ, ਪਰ ਜਿਹੜਾ ਸੁਣਨ ਵਾਲਾ ਹੈ ਉਹਨੂੰ ਠਰਮਾ ਰੱਖਣਾ ਹੁੰਦਾ। ਤਾਕਤ ਤਾਂ ਉਹਦੇ ਕੋਲ ਹੈਗੀ ਹੋਈ ਹੈ, ਤਾਕਤ ਤਾਂ ਜਿੱਦੇ ਮਰਜ਼ੀ ਵਰਤ ਲਓ। ਸਟੇਟ ਦਾ ਮਤਲਬ ਹੀ ਇਹ ਹੈ ਵੀ ਤਾਕਤ ਵਰਤਣਾ। ਸੋ ਇਸ ਕਰਕੇ ਮੈਨੂੰ ਇਹ ਉਮੀਦ ਸੀ ਵੀ ਕੱਲ ਨੂੰ ਜਦ ਕਿਸਾਨ, ਯਾਨੀ ਕਿ ਕੱਲ ਮੈਂ ਸੋਚ ਰਿਹਾ ਸੀ, ਮੈਂ ਕਿਹਾ ਵੀ ਹੈ ਕਿਤੇ ਵੀ ਜਦ ਕੱਲ ਨੂੰ ਕਿਸਾਨ ਇਕੱਠੇ ਹੋਣਗੇ, ਉੱਥੇ ਪੁਲਿਸ ਵਾਲੇ ਉਹਨਾਂ ਨੂੰ ਲੰਘਣ ਤੋਂ ਰੋਕਣਗੇ, ਪੈਰਾਮਿਲਟਰੀ ਫੋਰਸ ਰੋਕਣਗੇ ਵੀ ਅਸੀਂ ਲੰਘਣ ਨਹੀਂ ਦੇਣਾ। ਉਹ ਕਹਿਣਗੇ ਅਸੀਂ ਲੰਘਾਂਗੇ, ਅਸੀਂ ਨਹੀਂ ਹਟਦੇ। ਫਿਰ ਉਹ ਉਹਨਾਂ ਨੂੰ ਸਟੇਟਸਮੈਨ ਦੀ ਤਰ੍ਹਾਂ ਕੋਸ਼ਿਸ਼ ਕਰਨਗੇ ਸਮਝਾਉਣ ਦੀ ਵੀ ਨਹੀਂ ਦੇਖੋ ਇਹ ਗੱਲ ਤਾਂ ਨਹੀਂ ਹੈਗੀ, ਤੁਸੀਂ ਦੱਸੋ ਅਸੀਂ ਤੁਹਾਡੀ ਗੱਲ ਕਰਾ ਦਿੰਦੇ ਹਾਂ। ਵੀ ਕੋਈ ਨਾ ਕੋਈ ਉੱਥੇ ਬਾਰਡਰ ਤੇ ਬੈਠ ਕੇ ਗੱਲ ਕਰਕੇ ਜਿਹੜੀ ਮੰਗ ਅੱਜ ਨਹੀਂ ਮੰਨੀ ਗਈ, ਇੱਕ ਅੱਧੀ ਕੋਈ ਮੰਗ ਦੋ ਮੰਗ ਮੰਨ ਕੇ ਇੱਕ ਦੋ ਦੇ ਉੱਤੇ ਇੱਧਰ ਉੱਧਰ ਦਾ ਕਰਕੇ ਵੀ ਇਹਨਾਂ ਨੂੰ ਇਸ ਵੇਲੇ, ਕਿਉਂਕਿ ਚੋਣਾਂ ਹੋਣੀਆਂ ਨੇ, ਇਸ ਵੇਲੇ ਕਿਸਾਨਾਂ ਨੂੰ ਸ਼ਾਂਤ ਕਰਨ ਦੀ ਲੋੜ ਸੀ ਔਰ ਸਰਕਾਰ ਕਰ ਸਕਦੀ ਹੁੰਦੀ ਹੈ। ਮੈਨੂੰ ਇਹ ਲੱਗਦਾ ਵੀ ਸਰਕਾਰ ਦਾ ਕਿਸੇ ਮਨਸ਼ਾ ਕਿਸਾਨਾਂ ਨੂੰ ਸ਼ਾਂਤ ਕਰਨ ਦਾ ਹੈ ਹੀ ਨਹੀਂ ਸੀ। ਉਹਨਾਂ ਦਾ ਮਨਸ਼ਾ ਬਾਕੀ ਭਾਰਤ ਨੂੰ ਆਪਣੀ ਤਾਕਤ ਦਿਖਾਉਣ ਦਾ ਸੀ ਤੇ ਦੂਜਾ ਕਿਸਾਨਾਂ ਦੇ ਉੱਤੇ ਵੀ ਆਪਣੀ ਤਾਕਤ ਦਿਖਾਉਣ ਦਾ ਸੀ ਵੀ ਚੰਗਾ ਫਿਰ ਦੇਖੋ ਫਿਰ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਡਾਂਗ ਫੇਰ, ਕਿਉਂਕਿ ਆਮ ਬੰਦਿਆਂ ਤੇ ਡਾਂਗ ਤਾਂ ਫਿਰੀ ਹੈ ਨਾ।
ਆਮ ਕਿਸਾਨ ਦੇ ਉੱਤੇ ਡਾਂਗ ਫਿਰੀ ਹੈ। ਸੋ ਇਹ ਜਿਹੜੇ ਇਹ ਤਰੀਕਾ ਠੀਕ ਨਹੀਂ ਹੈ। ਇਹ ਹਰੇਕ ਜਮਹੂਰੀਅਤ ਪਸੰਦ ਲੋਕਾਂ ਨੂੰ ਇਹਦੀ ਨਿੰਦਿਆ ਕਰਨੀ ਬਣਦੀ ਹੈ। ਤੇ ਪਰ ਕੁਛ ਐਸੇ ਐਸੇ ਇਸ ਜਿਹੜਾ ਅੰਦੋਲਨ ਸ਼ੁਰੂ ਹੋਇਆ ਇਹਦੇ 'ਚ ਇਹੋ ਜਿਹੇ ਘਟਨਾਕ੍ਰਮ ਹੋਏ ਨੇ ਜਿਨ੍ਹਾਂ ਤੇ ਸਾਨੂੰ ਧਿਆਨ ਦੇਣਾ ਪੈਣਾ ਹੈ 26 ਜਨਵਰੀ ਨੂੰ ਧਿਆਨ 'ਚ ਰੱਖਦੇ ਹੋਏ। ਅੱਜ ਇਹ ਕਹਿਣੀ ਔਖੀ ਗੱਲ ਹੈ, ਅਗਲਾ ਕਹੂ ਯਾਰ ਤੁਸੀਂ ਇੰਨੀ ਲਾਠੀ ਗੋਲੀ ਹੋ ਗਈ, 5000 ਬੰਦਾ, 4500 ਬੰਦਾ ਫੱਟੜ ਹੋ ਗਿਆ, ਤੁਸੀਂ ਫੇਰ ਕਹਾਣੀਆਂ ਪਾਈ ਜਾਂਦੇ ਹੋ। ਪਰ ਇਸ ਵੇਲੇ ਕਹਿਣ ਦਾ ਫਾਇਦਾ ਹੈ ਕਿ 26 ਜਨਵਰੀ ਵਾਲਾ ਤੌਰ ਤਰੀਕਾ ਸੀਗਾ, ਉਹਦੇ 'ਚ ਵੀ ਇਹੀ ਸ਼ਾਮਲ ਸੀ ਬਹੁਤੇ ਜਿਹੜੇ ਹੁਣ ਨੇ, ਤੇ ਇਸ ਕਰਕੇ ਕਿਸਾਨਾਂ ਨੂੰ ਵੀ ਦੁਬਾਰਾ ਸੋਚਣਾ। ਦੂਜਾ, ਜਿਹੜੇ ਕਿਸਾਨ ਇਹ ਕਹਿੰਦੇ ਰਹੇ ਕਿਉਂਕਿ ਸਾਨੂੰ ਬੁਲਾਇਆ ਨਹੀਂ, ਸਾਨੂੰ ਸੱਦਾ ਨਹੀਂ ਦਿੱਤਾ, ਅਸੀਂ ਨਹੀਂ ਜਾਣਾ, ਉਹ ਵੀ ਉਹਨਾਂ ਨੂੰ ਵੀ ਸੋਚਣਾ ਪਊ ਵੀ ਇਹ ਕਹਿਣ ਦੀ ਬਜਾਏ ਉਹਨਾਂ ਕੋਲ ਉਸ ਜਥੇਬੰਦੀ ਦਾ ਸਟਰਗਲ ਹੈਗਾ, ਉਹ ਕਰ ਰਹੀ ਹੈ, ਅਸੀਂ ਤਾਂ ਸੈਂਟੀਮੈਂਟਲੀ ਤਾਂ ਉਹਨਾਂ ਦੇ ਨਾਲ ਆ ਤੇ ਜਥੇਬੰਦਕ ਤੌਰ ਤੇ ਅਸੀਂ ਨਹੀਂ ਜਾ ਰਹੇ।
ਜੀ।
ਉਹ ਜਿਹੜਾ ਇਹ ਕਹਿਣਾ ਹੈ ਵੀ ਦੇਖੋ ਜੀ ਉਹ ਤਾਂ ਆਪੇ ਜਾ ਰਹੇ ਨੇ, ਸਾਨੂੰ ਤਾਂ ਬੁਲਾਇਆ ਨਹੀਂ, ਉਹ ਵੀ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਹੈ ਉਹਨਾਂ ਨੂੰ ਵੀ ਧਿਰਾਂ ਨੂੰ ਇਹ ਸੋਚਣਾ ਪਊਗਾ। ਮੈਨੂੰ ਪਤਾ ਹੈ ਜਦ ਜਥੇਬੰਦੀਆਂ 'ਚ ਇਹ ਹੁੰਦਾ ਹੈ, ਕੋਈ ਇੱਕ ਜਥੇਬੰਦੀ ਬੇਵਾਰੀ ਹੋ ਕੇ ਸਟਰਗਲ ਕਰਦੀ ਹੈ, ਔਰ ਇਹਨਾਂ ਦਾ ਤਾਂ ਰਿਕਾਰਡ ਹੈ, ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹ ਤਾਂ 26 ਜਨਵਰੀ ਨੂੰ ਆਪਦੇ ਇਹਨਾਂ ਨੂੰ ਬਾਈਪਾਸ ਕਰਕੇ ਗਈ ਸੀ ਵੀ ਅਸੀਂ ਤਾਂ ਜਾਵਾਂਗੇ, ਤੇ ਉਦੋਂ ਡਾਂਗ ਸੋਟਾ ਨਹੀਂ ਹੋਇਆ, ਪਰ ਬਾਅਦ 'ਚ ਤਾਂ ਇਹਨਾਂ ਦਾ ਕੈਂਪਸ ਉਖੇੜਤਾ ਸੀ ਉਹਨਾਂ ਨੇ ਆ ਕੇ ਪੁਲਿਸ ਦੀ ਮਦਦ ਨਾਲ, ਜਿਹੜੇ ਗੈਰ ਸਰਕਾਰੀ ਬੰਦੇ ਸੀ ਉਹਨਾਂ ਨੇ ਉਖੇੜਿਆ ਸੀ ਕੈਂਪ, ਤਾਂ ਖਾਲੀ ਹੋ ਗਿਆ ਸੀ ਉਦੋਂ, ਰਸਤੇ 'ਚ ਟਰੈਕਟਰਾਂ ਤੋਂ ਝੰਡੇ ਲਾ ਲਾ ਕੇ ਪਾਲੇ ਜਾ ਰਹੇ ਸੀ। ਸੋ ਇਸ ਕਰਕੇ ਉਹ 26 ਜਨਵਰੀ ਤੋਂ ਕਿਸਾਨਾਂ ਨੂੰ ਸਿੱਖਣਾ ਚਾਹੀਦਾ ਸੀ, ਖਾਸ ਕਰਕੇ ਇਸ ਗਰੁੱਪ ਨੇ ਜਿਹੜਾ ਸੀ ਉਹ ਇਹਨਾਂ ਨੇ ਨਹੀਂ ਸਿੱਖਿਆ। ਜਿਹੜੇ ਦੂਜੇ ਹੈਗੇ ਨੇ ਉਹਨਾਂ ਦਾ ਇਹ ਕਹਿਣਾ, ਜਦ ਚਾਹੇ ਤੁਹਾਡੇ 100 ਮਤਭੇਦ ਹੋਣ, ਜਦੋਂ ਲੜਾਈ ਹੋ ਰਹੀ ਹੁੰਦੀ ਹੈ ਉਦੋਂ ਇਹ ਕਹਿਣਾ ਜੀ ਉਹਨੇ ਤਾਂ ਮੈਨੂੰ ਕਿਹਾ ਨਹੀਂ, ਅਸੀਂ ਨਹੀਂ ਜਾਣਾ। ਤੁਸੀਂ ਉਂਝ ਕਹੋ ਕਿ ਜੀ ਉਹਨਾਂ ਦਾ ਸਟਰਗਲ ਹੈ, ਉਹਨਾਂ ਦੀ ਜਥੇਬੰਦੀ ਦੀ ਕਾਲ ਹੈ ਤੇ ਕਾਲ ਤਾਂ ਕਿਸਾਨਾਂ ਦੇ ਮੰਗਾਂ ਵਾਸਤੇ ਹੀ ਹੈ, ਬਾਕੀ ਉਹ ਉਹਨਾਂ ਨੇ ਆਪਦਾ ਫੈਸਲਾ ਕਰਿਆ, ਉਹ ਜਾਣਗੇ, ਅਸੀਂ ਮਾਨਸਿਕ ਤੌਰ ਤੇ ਉਹਨਾਂ ਦੇ ਨਾਲ ਆ, ਪਰ ਜਥੇਬੰਦਕ ਤੌਰ ਤੇ ਅਸੀਂ ਨਹੀਂ ਜਾ ਰਹੇ ਕਿਉਂਕਿ ਅਸੀਂ ਆਪਦੇ ਸਟਰਗਲ ਵਿੱਢੇ ਹੋਏ ਨੇ।
ਜੀ।
ਉਹਦੇ ਵਿੱਚ ਚੜੂਨੀ ਸਾਹਿਬ ਦਾ ਬਿਆਨ, ਉਹਦੇ ਵਿੱਚ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਬਿਆਨ ਕੁਛ ਦਾ, ਉਹ ਕੋਈ ਮੈਨੂੰ ਐਂ ਲੱਗਦਾ ਵੀ ਥੋੜ੍ਹਾ ਜਿਹਾ ਉਹਨੂੰ ਫਿਰ ਸੋਚਣ ਦੀ ਲੋੜ ਸੀ, ਉਹ ਵੀ ਨਹੀਂ ਸੋਚਿਆ। ਇੱਧਰ ਨੂੰ ਜਿਹੜੇ ਇਹ ਸਟਰਗਲ ਕਰਨ ਵਾਲੇ ਸੀ ਇਹਨਾਂ ਨੂੰ ਵੀ ਸੋਚਣ ਦੀ ਲੋੜ ਸੀ ਵੀ 26 ਜਨਵਰੀ ਤੁਸੀਂ ਇਹੋ ਜਿਹਾ ਕੁਛ ਕਰਕੇ ਦੇਖ ਲਿਆ, ਉਹਦੇ ਨਾਲ ਕਿਸਾਨ ਅੰਦੋਲਨ ਨੂੰ ਸੱਟ ਵੱਜੀ ਸੀ ਵੱਡੀ, ਤੇ ਉਹ ਸੱਟ ਨਾ ਵੱਜੀ। ਜਿਹੜੇ ਇਹੋ ਜਿਹੀਆਂ ਤਾਕਤਾਂ ਦੇ ਸਮਰਥਕ ਨੇ।
ਉਹਨਾਂ ਨੇ ਪਹਿਲਾਂ 26 ਜਨਵਰੀ ਦਾ ਸਮਰਥਨ ਸਿੱਧਾ ਪੁੱਠਾ ਕਰਕੇ ਉਦੋਂ ਬਾਅਦ ਉਹ ਦੂਜੇ ਪਾਸੇ ਨੂੰ ਬਦਲ ਗਏ, ਉਦੋਂ ਦੇਖ ਲਿਆ। ਉਹਨਾਂ ਨੇ ਫੇਰ ਆਹ ਕਰਕੇ ਦੇਖ ਲਿਆ, ਉਹਨਾਂ ਨੇ ਸੰਯੁਕਤ ਸਮਾਜ ਮੋਰਚੇ ਦਾ ਸਮਰਥਨ ਕਰਕੇ ਵੀ ਦੇਖ ਲਿਆ। ਇਹ ਤਿੰਨਾਂ ਗੱਲਾਂ ਨਾਲ ਕਿਸਾਨ ਪਾਲਿਆ, ਕਿਸਾਨ ਜੁੜਿਆ ਨਹੀਂ। ਜਦਕਿ ਕਿਸਾਨ ਦਾ ਤਾਂ ਜੁੜਨਾ ਜ਼ਰੂਰੀ ਹੈ। ਸਰਕਾਰ ਦੇ ਨਾਲ ਜਦ ਲੜਨਾ ਹੈ ਤਾਂ ਤੁਹਾਨੂੰ ਤਾਕਤ ਵੱਡੀ ਚਾਹੀਦੀ ਹੈ ਨਾ। ਕਿਸਾਨ ਨੂੰ ਅੱਡੋ ਫੱਟੀ, ਉਹਨਾਂ ਨੂੰ ਉਹ ਤਾਕਤਾਂ ਵੀ ਜਿਹੜੇ ਇਹਨਾਂ ਦੇ ਸਲਾਹਕਾਰ ਨੇ, ਜੋ ਵੀ ਨੇ, ਉਹਨਾਂ ਨੇ ਤਿੰਨੇ ਗੱਲਾਂ 'ਚ 26 ਜਨਵਰੀ ਵਾਲੇ ਕਾਂਡ 'ਚ ਵੀ ਦੇਖ ਲਿਆ ਸੀ। ਉਹਨਾਂ ਨੇ ਜਿਹੜਾ ਸੀ ਆਪਣਾ ਸੰਯੁਕਤ ਸਮਾਜ ਮੋਰਚੇ ਜਾਂ ਚੋਣਾਂ ਲੜਵਾਈਆਂ ਉਦੋਂ ਵੀ ਦੇਖ ਲਿਆ ਸੀ। ਉਹੀ ਬੰਦੇ ਨੇ ਜਿਹੜੇ ਹੁਣ ਵੀ ਸਮਰਥਨ ਕਰਦੇ ਨੇ, ਜਿਹੜੇ ਬਾਹਰਲੇ ਬੰਦੇ ਨੇ, ਤੇ ਉਹਨਾਂ ਨੇ ਹੁਣ ਵੀ ਦੇਖ ਲਿਆ। ਸੋ ਇਸ ਕਰਕੇ ਸਾਰੀਆਂ ਧਿਰਾਂ ਨੂੰ ਸੋਚਣ ਦੀ ਲੋੜ ਹੈ, ਪਰ ਵੱਡੀ ਜ਼ਿੰਮੇਵਾਰੀ ਇਹਦੇ 'ਚ ਸਰਕਾਰ ਦੀ ਹੈ, ਕਿਉਂਕਿ ਸਰਕਾਰ ਤਾਕਤ ਹੈ। ਐਂ ਤਾਂ ਫਿਰ ਜੇ ਤੁਸੀਂ ਫਨੂਸ ਕਰਨਾ, ਕਦੇ ਵੀ ਤੁਸੀਂ ਅੱਗ ਲਾਉਣੀ ਸ਼ੁਰੂ ਕਰ ਦੋਗੇ, ਐਂ ਤਾਂ ਤੁਸੀਂ ਕਹਿੰਦੇ ਹੋ ਵੀ ਅਜੇ ਤਾਂ ਲਾਠੀ ਗੋਲੀ ਚਲਾਈ ਹੈ, ਉਹਨਾਂ ਦੇ ਕਿ ਉਹ ਤੋਂ ਕੋਈ ਮਤਲਬ ਇਹੋ ਜਿਹੀ ਗੈਸ ਧੂੰਆਂ ਹੋਰ, ਉਹਨਾਂ ਨੂੰ ਟੀਅਰ ਗੈਸ ਛੱਡਣ ਦੀ ਲੋੜ ਹੀ ਨਹੀਂ, ਉੱਤੋਂ ਗਏ ਸੀ। ਅੱਜ ਕੱਲ੍ਹ ਹੈਲੀਕਾਪਟਰ ਨਾਲ ਤੇ ਅੱਜ ਕੱਲ੍ਹ ਤਾਂ ਬਾਈ ਏਅਰ ਗੈਸਾਂ ਬਥੇਰੀਆਂ ਛੱਡੀਆਂ ਜਾ ਸਕਦੀਆਂ ਹੁੰਦੀਆਂ ਨੇ। ਸੋ ਇਹੋ ਜਿਹਾ ਕੋਈ ਔਖਾ ਕੰਮ ਨਹੀਂ ਹੁੰਦਾ। ਜਦ ਸਰਕਾਰ ਜਿਹੜੀ ਹੈ, ਸਰਕਾਰ ਹੈ, ਉਹਦੇ ਕੋਲ ਤਾਕਤ ਹੁੰਦੀ ਹੈ, ਉਹ ਕਰ ਸਕਦੀ ਹੈ, ਪਰ ਕੀ ਉਹਨੇ ਆਪਦੇ ਲੋਕਾਂ ਤੇ ਕਰਨੀ ਹੈ? ਇਹ ਤਾਂ ਮੈਨੂੰ ਲੱਗਦਾ ਹੈ ਉਹੀ ਜਿਹੀ ਗੱਲ ਹੋ ਗਈ ਹੈ ਜਿਵੇਂ ਇੱਕ ਮੁੰਡਾ ਕਹਿੰਦਾ ਮਾਂ ਮੈਂ ਥਾਣੇਦਾਰ ਬਣਨਾ।
ਜੀ।
ਕਹਿੰਦੀ ਪੁੱਤ ਬਣ ਜੀ। ਕਹਿੰਦਾ ਮੈਂ ਬਣਨਾ ਬਣਨਾ, 4-5 ਵਾਰੀ ਕਿਹਾ। ਕਹਿੰਦੀ ਪੁੱਤ ਕਰੇਗਾ ਕੀ? ਕਹਿੰਦਾ ਪਹਿਲਾਂ ਤੈਨੂੰ ਕੁੱਟੂ। ਮਾਂ ਨੂੰ ਕਹਿੰਦਾ ਪਹਿਲਾਂ ਤੈਨੂੰ ਕੁੱਟੂ। ਸੋ ਮੈਨੂੰ ਲੱਗਦਾ ਵੀ ਸਾਡੀ ਸਰਕਾਰ ਥਾਣੇਦਾਰ ਬਣ ਕੇ ਨਾ ਪਹਿਲਾਂ ਆਪਦੇ ਲੋਕਾਂ ਨੂੰ ਹੀ ਕੁੱਟ ਰਹੀ ਹੈ। ਆਪਦੇ ਕਿਸਾਨ ਉਹਨਾਂ ਦੀ ਮਾਂ ਨੇ, ਧਰਤੀ ਮਾਂ ਦੇ ਉਹ ਪੁੱਤ ਨੇ, ਉਹ ਕਿਸਾਨਾਂ ਨੂੰ ਪਹਿਲਾਂ ਕੁੱਟ ਰਹੀ ਹੈ। ਉਹਨੂੰ ਇਸ ਤੋਂ ਇੱਕ ਪਾਸੇ ਨੂੰ ਜਾਣਾ ਚਾਹੀਦਾ। ਤੇ ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਕਿਉਂ ਹੈ ਇਹ ਗੁਰੂ ਸਾਹਿਬ ਨੇ ਕਿਹਾ ਹੈ? ਇਹ ਉਹ ਅਧਿਆਤਮਿਕ ਤੌਰ ਤੇ ਉਹਦਾ ਮਤਲਬ ਤਾਂ ਹੈਗਾ ਹੀ ਹੈਗਾ ਜੋ ਹੈ, ਪਰ ਉਹਦਾ ਜੇ ਅਸੀਂ ਦੇਖੀਏ ਤਾਂ ਉਹ ਇਹ ਵੀ ਹੈ ਕਿ ਜਿਹੜਾ ਕਿਸਾਨ ਹੈ ਇਹ ਜੀਵਨ ਦਾਨ ਦੇ ਰਿਹਾ, ਗਰੀਬ ਰਹਿ ਕੇ ਆਪ ਵੀ, ਨਰਮ ਰਹਿ ਕੇ, ਦਰਵੇਸ਼ ਰਹਿ ਕੇ। ਦਰਵੇਸ਼ ਹੁੰਦਾ ਜਿਹੜਾ ਦੂਜਿਆਂ ਦਾ ਧਿਆਨ ਰੱਖਦਾ।
ਬਿਲਕੁਲ।
ਔਰ ਉਹ ਮੈਂ ਸੱਚੀ ਮੁੱਚੀ ਕਿਸਾਨੀ 'ਚ ਦੇਖਿਆ ਕਿ ਫਸਲ ਬੀਜਦੇ ਸੀ, ਉਹ ਇੱਕ ਪਾਸੇ ਆਏ ਸੁੱਟ ਦਿੰਦੇ ਵੀ ਇਹ ਭਾਈ ਚਿੜੀ ਜਨੌਰ ਵਾਸਤੇ, ਆਹ ਇੱਕ ਹੋਰ ਖੱਤੇ 'ਚ ਸੁੱਟ ਦਿੰਦੇ, ਇਹ ਕਹਿੰਦੇ ਗਰੀਬ ਗੁਰਬੇ ਵਾਸਤੇ। ਉਹਦਾ ਮਤਲਬ ਹੀ ਇਹ ਸੀ ਵੀ ਅਸੀਂ ਭਾਈ ਸਾਰਿਆਂ ਦੇ ਅੰਦਰ। ਸੋ ਇਸ ਕਰਕੇ ਕਿਸਾਨਾਂ ਦੀ ਕਦਰ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਇਹ ਵੀ ਲੱਗਦਾ ਹੋਵੇ ਸਟੇਟ ਨੂੰ ਵੀ ਇਹ ਜਾਤੀ ਕਰੀ ਹੈ, ਇਹ ਗਲਤ ਗੱਲ ਕਰ ਰਹੇ ਨੇ, ਇਹ ਸਾਡੀ ਸੁਣ ਨਹੀਂ ਰਹੇ, ਤਾਂ ਵੀ ਤੁਹਾਨੂੰ ਬੜੇ ਠੰਮੇ ਨਾਲ ਸੋਚਣ ਦੀ ਲੋੜ ਹੈ। ਪਰ ਆਖਰੀ ਗੱਲ ਮੈਂ ਕਹਿਣਾ, ਉਹ ਸਰਕਾਰ ਜਿਹੜੀ ਉਹ ਹੁਕਮਰਾਨ ਜਿਹੜੇ 145 ਐਮਪੀਆਂ ਨੂੰ ਆਪਦੇ ਐਮਪੀ ਦਾ ਕਸੂਰ ਨਹੀਂ ਮੰਨਣ ਨੂੰ ਤਿਆਰ ਵੀ ਹਾਂ ਉਹਦਾ ਕਸੂਰ ਹੈ ਪਾਸ ਦੇਣ ਦਾ, 145 ਨੂੰ ਸਸਪੈਂਡ ਕਰ ਸਕਦੀ ਹੈ, ਜਿਹੜੀ ਚਾਰੇ ਸ਼ੰਕਰਾਚਾਰੀਆ ਦੇ ਕਹੇ ਹੋਏ ਨੂੰ ਇੱਕ ਪਾਸੇ ਛੱਡ ਸਕਦੀ ਹੈ ਧਾਰਮਿਕ ਰਸਮ ਦੇ ਵਿੱਚ ਵੀ, ਉਹ ਸਰਕਾਰ ਤੋਂ ਜਿਹੜੀ ਹਰ ਜਿਹੜੀ ਸੰਸਥਾ ਹੈ ਸਰਕਾਰ ਦੀ, ਉਹਨੂੰ ਵਿਰੋਧੀਆਂ ਦੇ ਉੱਤੇ ਲਾਂਛਨ ਲਾ ਕੇ ਉਹਨਾਂ ਤੇ ਵਰਤ ਸਕਦੀ ਹੈ, ਆਪਦਿਆਂ ਨੂੰ ਸਾਰਿਆਂ ਨੂੰ ਬਿਲਕੁਲ ਦੁੱਧ ਧੋਤੇ ਕਹਿ ਸਕਦੀ ਹੈ। ਉਹ ਸਰਕਾਰ ਤੋਂ ਵੱਡੀ ਉਮੀਦ ਨਹੀਂ ਰੱਖਣੀ ਚਾਹੀਦੀ। ਉੱਥੇ ਫਿਰ ਇਹੀ ਹੁੰਦਾ ਵੀ ਲੋਕ ਘੋਲ ਨੇ ਜਿਹੜੇ ਹੌਲੀ ਹੌਲੀ ਉਸ ਸਰਕਾਰ ਨੂੰ ਸਬਕ ਸਿਖਾਉਂਦੇ ਨੇ। ਤੇ ਹੁਣ ਕਿਸਾਨੀ ਨੇ ਪੂਰੇ ਭਾਰਤ ਦੀ ਨੇ ਫੈਸਲਾ ਕਰਨਾ, ਪੰਜਾਬ ਦੀ ਨੇ ਨਹੀਂ ਕੱਲੀ, ਕੱਲੀ ਪੰਨੂ ਪੰਧੇਰ ਦੀ ਜਥੇਬੰਦੀ ਨੇ ਨਹੀਂ ਫੈਸਲਾ ਕਰਨਾ, ਕੱਲੀ ਇਹ ਡੱਲੇਵਾਲ ਜਾਂ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਨੇ ਨਹੀਂ ਕਰਨਾ, ਪੂਰੇ ਕਿਸਾਨ ਮਜ਼ਦੂਰ ਨੇ ਦੇਸ਼ ਦੇ ਨੇ ਫੈਸਲਾ ਕਰਨਾ। ਆਹ ਹਾਲਤ ਦੇਖ ਕੇ ਵੀ ਅਸੀਂ ਹੁਕਮਰਾਨ ਜਿਹੜਾ ਹੈ ਇਹਨੂੰ ਮੁੜ ਕੇ ਤਾਕਤ ਦੇਣੀ ਹੈ, ਇਸ ਕਰਕੇ ਇਹਨਾਂ ਨੂੰ ਫੈਸਲਾ ਕਰਨਾ ਪਏਗਾ।
ਜੀ
ਇਹ ਫੈਸਲੇ ਦੀ ਘੜੀ ਹੈ ਔਰ ਸਰਕਾਰ ਨੇ ਇਹੋ ਜਿਹਾ ਕੁਝ ਕਰਕੇ ਆਪਦਾ ਕਰੂਪ ਚਿਹਰਾ ਦਿਖਾਤਾ। ਕਰੂਪ ਤਾਂ ਹਰੇਕ ਚਿਹਰੇ ਦੇ, ਸੋਹਣੇ ਚਿਹਰੇ ਦੇ ਪਿੱਛੇ ਵੀ ਕਰੂਪਤਾ ਹੁੰਦੀ ਹੈ, ਪਰ ਉਹਨੇ ਆਪਦੀ ਕਰੂਪਤਾ ਜ਼ਿਆਦਾ ਜੱਗ ਜ਼ਾਹਰ ਕਰ, ਇਹ ਮਾੜੀ ਗੱਲ। ਸੋ ਅੱਜ ਹਾਲਤ ਇਹ ਹੋ ਗਈ ਹੈ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰੋੜਿਆ, ਕੂੜ ਮਾਸ ਸੱਚ ਚੰਦਰਮਾ ਦੀਸੈ ਨਾਹੀ ਪੈ ਚੱਲਿਆ।
ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਅੱਛੇ ਵਿਚਾਰ ਤੇ ਪੀਸਫੁਲ ਸਟਰਗਲ ਅਧਿਕਾਰ ਹੈ ਕਿਸਾਨਾਂ ਦਾ, ਉਹ ਕਿਸਾਨਾਂ ਨੂੰ ਕਰਨ ਦੇਣੀ ਚਾਹੀਦੀ ਆ। ਬਾਕੀ ਦੇਖਦੇ ਹਾਂ ਸਰਕਾਰ ਦਾ ਅੱਗੇ ਕੀ ਰੁਖ ਹੁੰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਸ਼ੁਕਰੀਆ।